ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਡੇਰਾ ਬਾਬਾ ਨਾਨਕ ਪੁਲਿਸ ਵੱਲੋਂ ਸ਼ਹਿਰ ਅਤੇ ਪਿੰਡਾਂ 'ਚ ਕੀਤਾ ਗਿਆ ਫਲੈਗ ਮਾਰਚ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਐਸਐਸਪੀ ਬਟਾਲਾ ਅਸ਼ਵਨੀ ਗੁਟਾਏ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਥਾਣਾ ਡੇਰਾ ਬਾਬਾ ਨਾਨਕ ਵੱਲੋਂ ਵੱਖ-ਵੱਖ ਕਸਬਿਆਂ ਅਤੇ ਪਿੰਡਾਂ ਵਿੱਚ ਡੀਐਸਪੀ ਰਿਪੁਤਾਪਨ ਸਿੰਘ ਅਤੇ ਐਸਐਚਓ ਜਸਪਾਲ ਸਿੰਘ ਦੀ ਅਗਵਾਈ ਹੇਠ ਪੰਜਾਬ ਪੁਲਿਸ ਅਤੇ ਪੈਰਾ ਮਿਲਟਰੀ ਫੋਰਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਡੇਰਾ ਬਾਬਾ ਨਾਨਕ ਦੇ ਐਸਐਚਓ ਜਸਪਾਲ ਸਿੰਘ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਨੂੰ ਪਾਰਦਰਸ਼ੀ ਢੰਗ ਨਾਲ ਕਰਵਾਉਣ ਲਈ ਪੰਜਾਬ ਪੁਲਿਸ ਦੇ ਜਵਾਨਾਂ ਅਤੇ ਪੈਰਾ ਮਿਲਟਰੀ ਫੋਰਸ ਵੱਲੋਂ ਸਾਂਝੇ ਤੌਰ ਤੇ ਡੇਰਾ ਬਾਬਾ ਨਾਨਕ ਦੇ ਅੰਦਰ ਆਉਂਦੇ ਪਿੰਡਾਂ ਅਤੇ ਕਸਬੇ ਵਿੱਚ ਵਿਸ਼ਾਲ ਫਲੈਗ ਮਾਰਚ ਕੱਢਿਆ ਗਿਆ ਹੈ। ਉਹਨਾਂ ਦੱਸਿਆ ਕਿ ਪਿੰਡ ਕਾਲਾਂਵਾਲੀ ਚੌਂਕ, ਬਲੈਰਪੁਰ, ਚਾਕਾਂਵਾਲੀ, ਸ਼ਿਕਾਰ ਮਾਸੀਆਂ, ਧਾਰੋਵਾਲੀ, ਪੱਡਾ ਸ਼ਾਹਪੁਰ ਚਾਚਨ, ਨਿੱਕੋਸਰਾਏ, ਤਲਵੰਡੀ ਰਾਮਾ ਆਦਿ ਪਿੰਡਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ। ਉਹਨਾਂ ਕਿਹਾ ਕਿ ਕਿਸੇ ਵੀ ਸ਼ਰਾਰਤੀ ਅਨਸਰ ਅਤੇ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਤਾੜਨਾ ਕਰਦੇ ਹੋਏ ਕਿਹਾ ਕਿ ਉਹ ਆਪਣੀਆਂ ਮਾੜੀਆਂ ਹਰਕਤਾਂ ਤੋਂ ਬਾਜ਼ ਆ ਜਾਣ।
ਜੀ ਸਰ, ਜਿਹੜਾ ਅੱਜ ਫਲੈਗ ਮਾਰਚ ਕੱਢਿਆ ਗਿਆ, ਇਹਦੇ ਸੰਬੰਧ ਵਿੱਚ?
ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਪੰਜਾਬ ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਲੈ ਕੇ ਕੋਈ ਸ਼ਰਾਰਤੀ ਕੋਈ ਸ਼ਰਾਰਤ ਚੋਣਾਂ ਦੌਰਾਨ ਸ਼ਰਾਰਤ ਨਾ ਕਰੇ ਤੇ ਹਰ ਇੱਕ ਜਿਹੜਾ ਵੋਟਰ ਹੈ ਉਹ ਦਿਲ ਖੋਲ੍ਹ ਕੇ ਆ ਵੋਟ ਦਾ ਆਪਣੀ ਦਾ ਇਸਤੇਮਾਲ ਕਰੇ ਤੇ ਆਪਣੀ ਮਨਪਸੰਦ ਦੀ ਸਰਕਾਰ ਚੁਣੇ। ਇਸੇ ਕਰਕੇ ਲੋਕਾਂ ਦੀ ਸੁਰੱਖਿਆ ਦੀ ਭਾਵਨਾ ਤੇ ਹੋਰ ਜਿਹੜੇ ਗੈਰ ਕਾਨੂੰਨੀ ਅਨਸਰ ਹੈ ਉਹਨਾਂ ਦੇ ਨੱਥ ਪਾਉਣ ਲਈ ਇਹ ਸਮੇਂ-ਸਮੇਂ ਤੇ ਅਸੀਂ ਇਹ ਜਿਹੜੇ ਫਲੈਗ ਮਾਰਚ ਕਰਦੇ ਰਹਿੰਦੇ ਹਾਂ। ਇਹ ਜਿਸ ਤਰ੍ਹਾਂ ਅਸੀਂ ਦੋ ਚਾਰ ਦਿਨ ਪਹਿਲੇ ਵੀ ਕੀਤਾ ਸੀ ਤੇ ਅੱਜ ਵੀ ਫਲੈਗ ਮਾਰਚ ਪੂਰੇ ਏਰੀਏ ਦੇ ਵਿੱਚ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਲਗਾਤਾਰ ਇਹ ਅੱਗੇ ਚੋਣਾਂ ਤੱਕ ਕਰਦੇ ਹੀ ਰਵਾਂਗੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਡੇਰਾ ਬਾਬਾ ਨਾਨਕ ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਅੱਜ ਕੀਤਾ ਜਾ ਰਿਹਾ ਜੀ?
ਇਹ ਡੇਰਾ ਬਾਬਾ ਨਾਨਕ ਜਿਹੜਾ ਟਾਊਨ ਆ, ਟਾਊਨ ਦੇ ਵਿੱਚ ਕੀਤਾ ਗਿਆ, ਪੂਰਾ ਟਾਊਨ ਕਵਰ ਕੀਤਾ ਗਿਆ ਪੈਦਲ। ਉਸ ਤੋਂ ਬਾਅਦ ਗੱਡੀਆਂ ਦੇ ਵਹੀਕਲਾਂ ਦੇ ਵਿੱਚ ਬੈਠ ਕੇ ਇਹ ਸਾਡੀ ਜਿਹੜੀ ਫੋਰਸ ਹੈ B S F, commando force, Punjab police, ਇਹ ਡਿਪਟੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਇਹ ਫਲੈਗ ਮਾਰਚ ਕਰ ਰਹੇ ਹਾਂ। ਇਹ ਡੇਰਾ ਬਾਬਾ ਨਾਨਕ, ਜੌੜੀਆਂ, ਇਸ ਤੋਂ ਬਾਅਦ ਮਾਨ ਤੇ ਪੱਡਾ, ਨਿੱਕੋਸਰਾਏ ਤੇ ਇਹ ਜਿਹੜਾ ਸ਼ਾਹਪੁਰ ਜਾਜਨ ਤੇ ਇਸ ਤੋਂ ਇਲਾਵਾ ਅਗਲੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ।
ਸਰ, ਜਿਹੜੇ ਸ਼ਰਾਰਤੀ ਅਨਸਰ ਹਜੇ ਵੀ ਮਤਲਬ ਆਪਣੇ ਕੋਝੀਆਂ ਹਰਕਤਾਂ ਤੋਂ ਹਟ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਵੀ ਸ਼ਰਾਰਤੀ ਅਨਸਰ ਜਿਹੜੇ ਚੋਣਾਂ 'ਚ ਵਿਘਨ ਪਾਉਂਦਾ, ਸਾਨੂੰ ਉਹਨਾਂ ਬਾਰੇ ਸ਼ੰਕਾ ਹੈ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕਰਕੇ ਤੇ ਉਹਨਾਂ ਨੂੰ ਅਹ, ਅਹ, ਜੁਰਮ ਰੋਕਣ ਵਾਸਤੇ ਬਾਉਂਡ ਕੀਤਾ ਜਾ ਰਿਹਾ।
ਸਰ, ਅੱਜ ਕਿਹਦੀ ਅਗਵਾਈ ਦੇ ਵਿੱਚ ਫਿਰ ਇਹ ਕੀਤਾ ਜਾ ਰਿਹਾ ਜੀ?
ਇਹ ਐਸਪੀ ਅਗਰ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਡਿਪਟੀ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਕੀਤਾ ਜਾ ਰਿਹਾ। ਉਹਦੇ ਵਿੱਚ ਸਾਡਾ ਲਗਾਤਾਰ ਅਭਿਆਨ ਜਾਰੀ ਹੈ ਜੀ। ਲਗਾਤਾਰ ਅਸੀਂ ਨਸ਼ੇ ਪਕੜ ਵੀ ਰਹੇ ਹਾਂ। ਪਿੱਛੇ ਅਸੀਂ ਕਾਫੀ ਮਾਤਰਾ ਦੇ ਵਿੱਚ ਜਿਹੜੀ ਸ਼ਰਾਬ ਆ, ਨਜਾਇਜ਼ ਸ਼ਰਾਬ ਜਿਹੜੀ ਆ, ਉਹ ਪਕੜੀ ਹੈ ਤੇ ਪਰਚੇ ਰਜਿਸਟਰ ਕਰਕੇ ਜਿਹੜੇ ਅਹ, ਦੋਸ਼ੀਆਂ ਜੇਲ੍ਹ ਹੈ।